ਸਿਲੰਡਰ ਵਗੈਰਾ।
ਚਲੋ।
ਦੇਖੀਏ ਦ੍ਰਿਸ਼। ਫੋਟੋ ਸ਼ੂਟ ਹੋ ਰਿਹਾ ਇੱਥੇ।
ਇੱਕ ਡੰਡੀ ਐਂ ਨੂੰ ਵੀ ਜਾਂਦੀ ਜੇ।
ਚਲੋ ਜੀ, ਦੇਖਦੇ ਕੋਈ ਚੰਗੀ ਜਿਹੀ ਫੇਰ ਘੁੰਮਣ ਫਿਰਨ ਦੀ ਜਗ੍ਹਾ ਹੈ।
ਰਸਤੇ 'ਚ ਹੈਗੀਆਂ ਬੜੀਆਂ।
ਪਹਾੜਾਂ ਦੀ ਖੂਬਸੂਰਤੀ। ਪਿੰਡ ਦਾ ਨਾਮ ਕਾਲਾਟੋਪ ਤੇ ਟੈਂਪਰੇਚਰ ਇੱਥੋਂ ਦਾ ਕਰੀਬ ਕੋਈ 15-16 ਡਿਗਰੀ ਆ ਤੇ ਰਾਤ ਦਾ ਮੀਂਹ ਪਈ ਜਾ ਰਿਹਾ ਤੇ ਬੱਦਲ ਉਹਦੇ ਨਾਲ ਦੇਖੋ ਕਿੱਦਾਂ ਪਹਾੜ ਸਾਰੇ ਢੱਕੇ ਪਏ ਆ। ਤੇ ਰਾਤ ਇੱਥੋਂ ਤੀਕਰ ਬੱਦਲ ਸੀ ਤੇ ਇੱਥੋਂ ਤੀਕਰ ਵੀ ਕੁਛ ਨਹੀਂ ਦਿਸ ਰਿਹਾ। ਹੁਣ ਐ ਸਾਫ਼ ਹੋਇਆ ਮੌਸਮ ਤੇ ਟਾਈਮ ਹੋ ਗਿਆ 10:15 ਦਾ ਤੇ ਤਿਆਰੀ ਕਰ ਲਈ ਅਸੀਂ ਗਾਂਹ ਨਾ ਟਰੈਕਿੰਗ ਦੀ। ਕਿਉਂ ਵਿਰਕ ਸਾਹਿਬ?
ਬਹੁਤ ਵਧੀਆ ਭਾਜੀ।
ਟਰੈਕਿੰਗ ਹੋਊਗੀ ਸਾਡੀ ਹੁਣ ਪੱਗਾਂ ਬੰਨ੍ਹ ਕੇ।
ਬਹੁਤ ਵਧੀਆ ਭਾਜੀ। ਆਹ ਜਿੱਦਾਂ ਹੁਣ ਦਿਖਦਾ ਪਿਆ ਨਾ, ਇਹ ਜਦੋਂ ਮੈਂ ਸਵੇਰੇ ਅਰਲੀ ਮਾਰਨਿੰਗ ਉੱਠਿਆ ਨਾ, ਇੱਥੇ ਆਹ ਕੁਛ ਨਹੀਂ ਥੱਲੇ ਦਿਖਦਾ ਪਿਆ। ਜਿੱਦਾਂ ਤੁਸੀਂ ਵਿਖਾਓ ਵੀ ਆਹ ਜਿੱਦਾਂ ਜਿਹੜਾ ਵੀ ਸਾਰਾ ਕੁਝ ਦਿਖਦਾ, ਇਹ ਬਿਲਕੁਲ ਨਹੀਂ ਦਿਖਦਾ। ਇਦਾਂ ਸੀ ਵੀ ਜਿੱਦਾਂ ਪਹਾੜਾਂ ਦੇ, ਬੱਦਲਾਂ ਦੇ ਵਿੱਚ ਆਪਾਂ ਲੁੱਕ ਗਏ ਆ।
ਬਿਲਕੁਲ ਜੀ, ਬਿਲਕੁਲ।
ਬਹੁਤ ਵਧੀਆ ਮੌਸਮ, ਕੁਦਰਤ, ਇਹ ਆ ਕੁਦਰਤ ਦੇ ਨਜ਼ਾਰੇ।
ਅਸਲ 'ਚ ਨੈਟਵਰਕ ਇੱਥੇ ਬਿਲਕੁਲ ਨਹੀਂ ਹੈਗਾ ਤੇ ਇਹ ਡਲਹੌਜੀ ਤੋਂ ਕੋਈ ਆਪਾਂ ਜਦੋਂ ਖਜਿਆਰ ਰੋਡ ਤੇ ਜਾਈਦਾ ਤੇ ਉੱਥੋਂ ਰਾਹ 'ਚੋਂ ਰੋਡ ਤੋਂ ਸਾਈਡ ਤੇ ਆਉਣਾ ਵਾ, 4 ਕੁ ਕਿਲੋਮੀਟਰ ਤੇ ਸਾਈਡ ਤੇ ਆ ਪਿੰਡ ਵਾ ਕਾਲਾਟੋਪ। ਸੜਕ ਵੀ ਇੱਥੇ ਹੈ ਨਹੀਂ ਆ, ਬਿਲਕੁਲ ਕੱਚਾ ਰਸਤਾ ਵਾ। ਤੇ ਕੱਲ੍ਹ ਅਸੀਂ ਜਦੋਂ ਇੱਥੇ ਲੰਘ ਰਹੇ ਸੀ, ਸਾਨੂੰ ਕੋਈ ਵੀ ਨਹੀਂ ਮਿਲਿਆ ਇੱਥੇ, ਨਾ ਕੋਈ ਜਾਣ ਵਾਲਾ ਨਾ ਆਉਣ ਵਾਲਾ। ਤੇ ਇੱਥੇ ਭਾਲੂ ਵਗੈਰਾ ਜਿੱਦਾਂ ਜੰਗਲੀ ਜਾਨਵਰਾਂ ਦਾ ਬਹੁਤ ਖਤਰਾ ਇੱਥੇ ਮੰਡਰਾ ਰਿਹਾ।
ਇੱਕ ਚੱਪਲਾਂ ਵਾਲਾ ਕਿੱਥੇ, ਉਹ ਫੜਾਂ ਮੈਂ।
ਚਲੋ ਜੀ, ਆਵੇ ਪਿਆ ਚੱਪਲਾਂ ਦਾ ਲਿਫਾਫਾ। ਗੱਡੀ ਆਪਣੀ ਤੇ ਆਉਣ ਕਰਕੇ ਆਪਾਂ ਤਾਂ ਬੈਗ ਬੂਗ ਨਹੀਂ ਲੈ ਕੇ ਆਏ, ਇਦਾਂ ਹੀ ਰੱਖੇ ਕੱਪੜੇ ਸਾਰੇ। ਇੱਕ ਦੋ ਦਿਨ ਦਾ।
ਆਕਾਸ਼ ਜੀ।
ਆਕਾਸ਼, ਆਪਣਾ ਸਮਾਨ ਪਾ ਲਿਆ।
ਆਪਣਾ ਸਮਾਨ ਵੇਖ ਲਓ, ਚੱਕ ਲਓ।
ਇਹ ਸਾਨੂੰ ਮਿਲਿਆ ਸੀਗਾ ਜੀ ਆ ਚੰਬਾ ਸੂਟ। ਹਾਂਜੀ, ਕਰ ਲਏ ਤਿਆਰੇ?
ਹਾਂ, ਤਿਆਰ ਏ ਜੀ, ਚੱਲੀਏ ਹੁਣ ਆਪਾਂ ਅਗਲੇ ਸਫ਼ਰਾਂ ਤੇ।
ਕੀ ਨਾਮ ਆ?
ਇਹ ਚੰਬਾ ਸੂਟ ਦੇ ਨੇ ਵੱਖਰੇ ਵੱਖਰੇ ਨਾ।
ਨਹੀਂ, ਉਹ ਸੂਟ ਦਾ ਮਤਲਬ ਕਮਰਾ ਹੋਊਗਾ ਨਾ।
ਨਹੀਂ, ਉਹਨਾਂ ਨੇ ਨਾ, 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 ਇਹ ਆਕਾਸ਼ ਜੀ, ਇਹ ਉਹਨਾਂ ਨੇ ਨਾਮ ਰੱਖੇ ਆ ਕਮਰਿਆਂ ਦੇ।
ਹਾਂ। ਕਮਰਿਆਂ ਦੇ ਜਿੱਦਾਂ।
ਪਰ ਉਹ ਹੈ ਉਹ ਡੈਸਟੀਨੇਸ਼ਨ ਹੀ ਉਹ ਵੀ ਕੋਈ।
ਨਹੀਂ, ਉਹ ਪਰੇ ਧੌਲੀ ਧਾਰ ਆ।
ਦਾ ਪੀਰ ਪੰਜਲ, ਉਹ ਵੇ ਦਾ ਧੌਲੀ ਧਾਰ।
ਆਹ ਧੌਲੀ ਧਾਰ।
ਠੰਡ ਬਹੁਤ ਜ਼ਿਆਦਾ ਹੈ ਨਾ ਇੱਥੇ ਮਤਲਬ।
ਠੰਡ।
ਯਾਰ, ਟੈਂਪਰੇਚਰ ਚੈੱਕ ਕਰੀਏ ਕਿੰਨਾ ਭਲਾ? ਬਿਲਕੁਲ ਘੱਟ ਚੱਲਦਾ, ਠੀਕ ਆ, ਮਾੜਾ ਮੋਟਾ ਹੁੰਦਾ।
ਚਲੋ, ਲੜਕੇ ਆ ਗਏ ਆਪਣੇ ਰਿਸੈਪਸ਼ਨ ਤੇ ਦੋਵੇਂ। ਕਿਉਂ ਲੜਕਿਓ?
ਹਾਂਜੀ, ਹਾਂਜੀ ਭਾਜੀ।
ਰੱਖੋ ਸਮਾਨ।
ਆ ਲੜਕੇ ਲੱਗੇ ਨੇ ਤਾਂ ਸਿਆਣੇ ਬਿਆਣੇ।
ਹੁਣ ਤੁਸੀਂ ਲੜਕਾ ਲੋਕ ਹੀ ਆ। ਤੇ ਕਰੋ ਕੈਸ਼ੀਅਰ ਸਾਹਿਬ ਪੇਮੈਂਟ।
Out house.
ਹਾਂ।
ਹਾਂ, ਦਾ ਆਊਟ ਹਾਊਸ ਆ।
ਹੈਗਾ ਹੋਟਲ ਜਿੱਥੇ ਅਸੀਂ ਠਹਿਰੇ।
ਦਾ ਆਊਟ ਹਾਊਸ।
ਭਾਜੀ, ਹੋਟਲ ਹੀ ਕਹਿ ਸਕਦੇ ਤੇ ਇਹਨੂੰ, ਹੋਮ ਸਟੇ ਆ? ਹੋਟਲ ਆ।
ਦਾ ਆਊਟ ਹਾਊਸ।
ਹੋਟਲ ਆ ਜਿੱਥੇ ਅਸੀਂ ਠਹਿਰੇ ਆ, ਇਹਦਾ ਨਾਮ
ਆ ਨੰਬਰ ਵੀ ਮੈਂਸ਼ਨ ਹੈਗੇ ਉੱਤੇ ਭਾਜੀ।
ਇਹ ਭਾਜੀ ਨਹੀਂ ਇੱਥੇ ਹੁੰਦੇ, ਇਹਨਾਂ ਦਾ ਨਾਮ ਹੈਗਾ ਸੁਸ਼ੀਲ ਕੁਮਾਰ। ਕੀ ਨਾਮ?
ਦੂਣਾ ਹੱਸਦੇ ਗੱਲਾਂ ਤੇ ਗੀਤ ਰਕਾਨੇ, ਮਹਿਫਿਲ ਸੱਦ ਲੈਨੇ ਆਂ। ਜਦ ਮਰਜ਼ੀ ਦੇਖ ਲਈਂ ਆ ਕੇ ਹੱਸਦੇ ਹੀ ਰਹਿਨੇ ਆਂ। ਜਦ ਮਰਜ਼ੀ ਦੇਖ ਲਈਂ ਆ ਕੇ ਹੱਸਦੇ ਹੀ ਰਹਿਨੇ ਆਂ।
ਬਾਅਦ ਹੋਈ ਬਾਰਿਸ਼।
ਤੇ ਜਿਹੜੇ ਬਰਫ਼ਬਾਰੀ ਆ ਉਹ ਫਿਰ ਕਦੋਂ ਕੁ ਸ਼ੁਰੂ ਹੋ ਜਾਂਦੀ ਇੱਥੇ?
ਬਰਫ਼ਬਾਰੀ ਦਸੰਬਰ ਐਂਡ।
ਦਸੰਬਰ ਐਂਡ 'ਚ ਸ਼ੁਰੂ ਹੁੰਦੀ।
ਦਸੰਬਰ ਐਂਡ ਤੋਂ ਮਤਲਬ ਮਾਰਚ ਤੱਕ ਰਹਿੰਦੀ ਹੈ।
ਫਿਰ ਜਿੱਦਾਂ ਆਵਾਜਾਈ ਦਾ ਸਾਧਨ ਜਿਹੜਾ ਉੱਧਰੋਂ
ਲੱਕੜ ਮੰਡੀ।
ਜਿੱਥੇ ਜਿੱਥੇ ਗੱਡੀਆਂ ਦੇ
ਲੱਕੜ ਮੰਡੀ।
ਹਾਂ, ਲੱਕੜ ਮੰਡੀ ਤੱਕ ਹਾਂ, ਬਸ ਉਹ ਬੈਰੀਅਲ ਤੱਕ ਮਤਲਬ ਗੱਡੀਆਂ ਆਉਂਦੀਆਂ ਨੇ, ਫਿਰ ਉਹ ਤੁਰ ਕੇ ਆਉਣਾ ਪੈਂਦਾ ਅੰਦਰ ਨੂੰ।
ਪਰਚੀ ਕੱਟਦੇ ਆ, ਉੱਥੋਂ ਫਿਰ ਉੱਥੋਂ ਤੱਕ, ਉੱਥੋਂ ਤੁਰ ਕੇ। ਠੀਕ ਆ,
ਉੱਥੇ ਗੱਡੀਆਂ ਸੇਫ ਹੁੰਦੀਆਂ?
ਹਾਂ, ਸੇਫ।
ਹੁਣ ਜਿੱਦਾਂ ਆਪਾਂ ਉਧਰ ਖਿਲਾਰ ਕੇ ਆਏ ਪਰੇ ਮੇਨ ਤੇ, ਨਹੀਂ ਜਿੱਦਾਂ ਆਪਾਂ ਮੇਨ ਤੇ ਖਿਲਾਰ ਕੇ ਆਏ ਹੁਣ ਗੱਡੀ, ਉਧਰ ਬਿਲਕੁਲ ਸੇਫ?
ਹਾਂ, ਹੁਣ ਆਪਾਂ ਬਤਾ ਕੇ ਆਈਏ ਨਾ ਕਿਸੇ ਨੂੰ। ਨਹੀਂ ਨਹੀਂ ਯਾਰ, ਗੱਡੀ ਕੌਣ ਲੈ ਕੇ ਜਾਏਗਾ ਭਾਈ?
ਇੱਧਰ ਸੇਫ ਆ ਸਾਰਾ।
ਨਹੀਂ ਨਹੀਂ, ਇਹ ਮਤਲਬ ਹਰੇਕ ਜਗ੍ਹਾ ਸੀਸੀ ਲੱਗੇ ਦਾ ਬਿਲਕੁਲ, ਮਤਲਬ ਕਿ ਅੰਦਰ ਹਰੇਕ ਜਗ੍ਹਾ ਮਤਲਬ ਕਿ ਉਹੀ ਹੈ, ਉਹ ਕਰਕੇ ਜਾਂਦਾ ਬੰਦਾ।
ਬਸ ਸਿਕਿਉਰਿਟੀ ਠੀਕ ਹੈ ਇੱਧਰ, ਹੈ ਨਾ?
ਹਾਂ, ਕ੍ਰਾਈਮ ਨਹੀਂ, ਕ੍ਰਾਈਮ।
ਕ੍ਰਾਈਮ ਨਹੀਂ ਹੈਗਾ ਇੰਨਾ, ਕ੍ਰਾਈਮ ਨਹੀਂ ਹੈ, ਵਧੀਆ ਜਗ੍ਹਾ।
ਹਾਂ, ਬਾਈ ਚਾਂਸ ਹੀ ਕਿਸੇ ਨੇ ਉੱਦਾਂ ਹੀ ਮਤਲਬ ਕਿ ਉਹੀ ਸ਼ਰਾਰਤੀ ਕਰ ਜਾਵੇ ਤਾਂ ਉਹ ਤਾਂ ਗੱਲ ਅਲੱਗ ਹੈ, ਉੱਦਾਂ ਨਹੀਂ।
ਹਾਂ, ਉੱਦਾਂ ਨਹੀਂ ਕੋਈ, ਹੈ ਨਾ? ਆ ਜਿਸ ਤਰ੍ਹਾਂ ਇਸ
ਗੱਡੀ ਤੁਸੀਂ ਖੁੱਲ੍ਹੀ ਵੀ ਛੱਡ ਆਓਗੇ ਨਾ, ਬੰਦਾ ਗੱਡੀ ਨਾਲ ਟੱਚ ਨਹੀਂ ਹੋਏਗਾ।
ਹਾਂ, ਨਹੀਂ ਦੇਖਦੇ ਪਏ ਸੀ, ਠੀਕ ਸੀ, ਵਧੀਆ, ਕ੍ਰਾਈਮ ਨਹੀਂ ਹੈਗਾ।
ਉਹ ਬਈ ਹੁਣ ਮਤਲਬ ਕਿ ਗੱਡੀਆਂ ਸਾਰੀ ਇੱਦਾਂ, ਮਤਲਬ ਕਿ ਇਹ ਦੇਖੋ, ਇਹ ਸਾਰੇ ਹੋਟਲ ਇੱਧਰ ਨੇ, ਮਤਲਬ ਉੱਪਰ ਗੱਡੀਆਂ ਉੱਪਰ ਲੱਗੀ ਹੋਈਆਂ ਨੇ ਸਾਰੀਆਂ।
ਹਾਂ, ਅੱਛਾ, ਉਹ ਜਿਹੜੇ ਉੱਤੇ 6-7 ਗੱਡੀਆਂ ਲੱਗੀਆਂ।
ਤੇਰੇ ਕੋਲ ਸਮਾਨ ਵਾਹਵਾ ਮਹਿੰਗਾ।
ਸਮਾਨ ਤੇ ਮਹਿੰਗਾ ਆ ਤੇ ਮੈਨੂੰ ਛਤਰੀ ਦਿੱਤੀ ਨਹੀਂ ਆ, ਦੋਵੇਂ ਤੁਰੇ ਜਾਂਦੇ ਚੌਧਰੀ।
ਨਹੀਂ ਨਹੀਂ, ਇਹਦੀ ਕਰਨੀ ਪੈਣੀ ਹੈ ਨਾ ਥੋੜੀ ਜੀ ਵੱਧ ਦੇਖਭਾਲ।
ਥਾਣੇਦਾਰਾ, ਓਹੋ, ਅੱਗੇ ਕੰਮ ਗਲਤ ਹੋ ਗਿਆ।
ਇੱਧਰ ਬੇਟਾ, ਇੱਧਰ ਇੱਧਰ ਬੇਟਾ, ਤਾਂ ਨੂੰ।
ਆਹ ਮਾੜਾ ਸ਼ਹਿਰ ਦਾ ਗੇੜਾ ਤੇ ਮਾਰ ਕੇ ਆਈਏ।
ਆਹ ਹੋਟਲ ਸੀ ਹੈ, ਮੈਂ ਆਹ ਹੋਟਲ ਸੀ
ਆ ਜਾਓ ਜਵਾਨੋ, ਤਾਂ ਨੂੰ।
ਇੱਧਰ ਨਹੀਂ ਆਉਣਾ।
ਹਾਂ ਬਿਲਕੁਲ, ਤਾਂ ਆਪਾਂ ਜਾਣਾ ਉੱਪਰ ਹੋਵੇ।
ਨਹੀਂ, ਥੋੜਾ ਘੱਟ ਹੀ ਹੋਣਾ ਨਾ।
ਮਾਊਂਟੇਨ ਵਿਊ ਫੂਡ ਪੁਆਇੰਟ।
ਆਹੋ, ਕਾਜ ਨੇ ਕਹਿਣਾ ਸਮਾਨ ਵੀ ਫੜਾਤਾ ਤੇ ਛਤਰੀ ਵੀ ਨਹੀਂ ਦਿੱਤੀ ਮੈਨੂੰ ਉੱਪਰ।
ਉਹਨੇ ਪਤਾ ਤੂੰ ਬੇਸ਼ਰਮੀ ਆ।
ਓਏ ਹਿਸਾਬ ਨਾਲ ਕੂ ਥੋੜਾ ਜਿਹਾ। ਚਲੋ ਜੀ, ਵਾਹ ਵਿਰਕ ਸਾਹਿਬ, ਦੇਖੋ ਕਿਆ ਨਜ਼ਾਰਾ ਹੈ ਰਾਵਾਂ ਦਾ,
ਹਾਂਜੀ ਠੀਕ ਹੈ, ਛਤਰੀ ਉੱਦਾਂ ਆਪਾਂ ਉੱਦਾਂ ਹੀ ਲਿਆਂਦੀ, ਕੋਈ ਏਡੀ ਗੱਲ ਨਹੀਂ ਹੈਗੀ।
ਹਨਾ? ਕਰ ਦਈਏ ਬੰਦ ਇਹਨੂੰ। ਚਲੋ ਫਿਰ
ਕਾਸ਼ ਨੂੰ ਕੋ ਭੱਜ ਕੇ ਫੜਾਇਆ।
ਆ ਜਾਓ, ਤੁਰੇ ਆਓ ਬਾਬਾ ਜੀ, ਸਮਾਂ ਨਾ ਲਾਓ ਇੰਨਾ। ਹਾਂ ਹਾਂ, ਤਾਂ ਇੱਧਰ ਨੂੰ, ਇੱਧਰ ਨੂੰ, ਤਾਂ ਨੂੰ, ਕਿੱਧਰ? ਇੱਧਰ ਚੱਲਦੇ ਆ, ਇੱਧਰ ਵਧੀਆ ਵਾ, ਆ ਜਾਓ।
ਤਾਂ ਸਾਹ ਕਿਉਂ ਚੜਦਾ ਇੰਨਾ, ਹਨਾ?
ਹੈਂ, ਕਿਉਂ ਵਿਰਕ ਸਾਹਿਬ, ਇਹੋ ਦੀ ਜਗ੍ਹਾ ਤੇ ਵੈਸੇ ਟੈਂਟ ਟੁੰਟ ਲਾਇਆ ਹੋਵੇ ਤਾਂ ਵਧੀਆ ਨਹੀਂ ਆ?
ਸਾਹ ਕਿਉਂ ਚੜਦਾ?
ਆਹ ਬਹੁਤ ਵਧੀਆ ਖੁੱਲਾ ਥਾਂ।
ਆਪਣਾ ਰੱਖਿਆ ਹੋਵੇ ਚੁੱਲ੍ਹਾ ਚੌਂਕਾ, ਸਿਲੰਡਰ ਵਗੈਰਾ।
ਆਹ ਲੈ ਜਾਓ ਛਤਰੀ। ਤੁਸੀਂ ਇਹ ਤਾਂ ਭਾਜੀ ਦੂਜਾ ਵਾ ਉਹ।
ਅਨਿਲ ਕੇ ਉਹ ਆਂਹਦਾ ਉੱਥੇ ਰੱਖ ਦਿਓ।
ਕਿੱਥੇ? ਉੱਥੇ ਗੇਟ ਤੇ?
ਜਿਹੜੀ ਉੱਥੇ ਕੰਟੀਨ ਨਹੀਂ ਆ?
ਆਹੋ।
ਉੱਥੇ।
ਓਕੇ, ਇਹ ਉਹਦੇ ਵਰਗਾ ਲੱਗਾ ਨਾ ਸੇਮ।
ਹਾਂ। ਆਹ ਕਿੱਡੇ ਕਿੱਡੇ ਰੁੱਖ ਈ। ਲੈ ਆਕਾਸ਼, ਮੈਨੂੰ ਫੜਾ ਓਏ। ਸਾਹ ਚੜ੍ਹ ਗਿਆ।
ਕੀ ਕੈਮਰਾ ਮੈਨੂੰ ਫੜਾ ਦੇ। ਉਹ ਕੈਮਰਾ ਮੈਨੂੰ ਫੜਾ ਦੇ, ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੂੰ ਰਿਲੈਕਸ ਹੋ ਕੇ ਬਣਾ ਵਧੀਆ ਬੀਜੀ ਲੈ। ਦੋ ਹੱਥਾਂ ਨਾਲ ਉਹ ਫੜਾ ਦੇ।
ਮੁੰਡਾ ਥੱਕਣ ਡਿਆ ਵਾ।
ਅਸੀਂ ਤਾਂ ਖਾ ਚੱਲੇ ਇਹਨੂੰ। ਚੱਲ ਬੰਦ ਕਰ ਲੈ ਨਾ, ਦੁਬਾਰਾ ਬੰਦ ਕਰ।
ਫੜੀ ਤੂੰ ਟੱਪਦਾ ਬੜਾ ਵਾ।
ਚੱਲ ਆ ਜਾ ਤੂੰ। ਗੱਲ ਸ਼ਬਦਾਂ ਦੀ ਮਰਿਆਦਾ ਰੱਖ ਓਏ।
ਆਹੋ, ਕੁਛ ਤਾਂ ਮਰਿਆਦਾ ਰੱਖੀਏ।
ਥੋੜ੍ਹੀ ਮਰਿਆਦਾ ਰੱਖੀਏ।
ਬੰਦ ਕਰਕੇ ਬਣਾ ਲਾ। ਹਾਂ ਹਾਂ, ਵਿਰਕ ਸਾਹਿਬ, ਵੇਖੋ ਕਿਆ ਕੁਦਰਤ ਹੈ।
ਮੈਂ ਨਾ ਕਿਆ ਬਿਊਟੀ ਭਾਜੀ।
ਆਹ ਵਾਲੀ ਜਗ੍ਹਾ ਬਹੁਤ ਸ਼ਾਨਦਾਰ ਆ।
ਹਾਂ, ਬੜੀ ਸ਼ਾਂਤ।
ਇਹਦਾ ਕੀ ਨਾਂ ਸੀਗਾ ਜਗ੍ਹਾ ਦਾ?
ਕਾਲਾਟੋਪ।
ਕਿਹੜੀ? ਵਨ ਵਿਹਾਰ ਨਹੀਂ, ਵਨ ਵਿਹਾਰ ਤੇ ਉਧਰ ਆ ਮੈਕਲੋਡਗੰਜ ਵੱਲ।
ਉੱਥੇ ਬਾਹਰ ਮੈਂਸ਼ਨ ਕੀਤਾ ਸੀ ਨਾ।
ਹਾਂ, ਆਕਾਸ਼, ਕੈਮਰਾ ਘੁਮਾ ਇੱਕ ਵਾਰੀ।
ਫੁੱਲ ਵੇਖੋ।
ਆਹ ਤਾਂ ਸੂਰਜਮੁਖੀ ਹੀ ਆ।
ਆਹ।
ਉਹੀ ਆ।
ਇਹ ਛੋਟਾ ਵਾ, ਹਾਈਬ੍ਰਿਡ ਨਹੀਂ ਆ। ਪਰ ਆਹ ਫੁੱਲ ਬਹੁਤ ਵਧੀਆ ਹੈ ਆਕਾਸ਼। ਆਹ ਜਿਹੜੇ ਕਿੱਡੇ ਕਿੱਡੇ ਤਗੜੇ ਆ।
ਇਸ ਜਗ੍ਹਾ ਤੇ ਅਸੀਂ ਆਏ ਸੀਗੇ ਰਾਤ ਦੇ, ਤੇ ਇੱਥੋਂ ਗਾਂਹ ਜਾ ਕੇ ਇੱਧਰ ਸਿੱਧਾ ਰਸਤਾ ਜਾਂਦਾ ਵਾ। 200 ਕੁ ਮੀਟਰ ਅੱਗੇ ਸਾਡਾ ਹੋਟਲ ਸੀਗਾ ਤੇ ਰਾਤ ਸਾਨੂੰ ਕਾਫੀ ਇੱਥੇ ਹਨੇਰਾ ਹੋ ਗਿਆ ਪਹੁੰਚਣ ਲੱਗਿਆਂ। ਆਹ ਇੱਥੋਂ ਦੀਆਂ ਗਾਈਡਲਾਈਨ ਲੱਗੀਆਂ ਕਿ ਕਿਹੜੇ ਕਿਹੜੇ ਜਾਨਵਰ ਇੱਥੇ ਆਉਂਦੇ ਆ, ਕਿਹਨਾਂ ਤੋਂ ਬਚਣਾ। ਤੇ ਇਹ ਵਾਲੀ ਪਾਰਕਿੰਗ, ਇੱਥੇ ਪਾਰਕਿੰਗ 'ਚ ਆਪਾਂ ਗੱਡੀ ਸਿੱਧੀ ਇੱਥੇ ਨਾਰਮਲੀ ਖਿਲਾਰ ਦੇਣੀ, ਕੋਈ ਇਹਦੀ ਪਰਚੀ ਪੁਰਚੀ ਨਹੀਂ ਆ, ਓਪਨ ਹੀ ਆ। ਤੇ ਰਾਤ ਦੀ ਇੱਥੇ ਖੜ੍ਹੀ ਸੀ ਗੱਡੀ ਆਪਣੀ। ਤੇ ਚਲੋ ਵਿਰਕ ਸਾਹਿਬ, ਅੱਗੇ ਦਾ ਦੇਖੀਏ ਦ੍ਰਿਸ਼।
ਚਲੋ ਆ ਵਿਖਾ ਦਈਏ।
ਅੰਦਰ ਦਾ ਸੀਨ ਕੁਝ ਇਦਾਂ ਦਾ, ਦਰਵਾਜ਼ਾ ਪੱਕਾ ਹੀ ਲੌਕ ਰਹਿੰਦਾ ਕਿਉਂਕਿ ਅੰਦਰ ਕੋਈ ਗੱਡੀ ਵਗੈਰਾ ਨਾ ਖੜ੍ਹੇ। ਇਹ ਵਾਲਾ ਸਾਹਮਣੇ ਇੱਕ ਸ਼ਾਪ ਬਣੀ ਆ। ਇਹ ਭਾਜੀ ਹੋਰਾਂ ਨੂੰ ਪੁੱਛਦੇ ਆ। ਭਾਜੀ, ਇਹ ਸ਼ਾਪ ਦਾ ਦੱਸੋ, ਕਾਹਦੀ ਸ਼ਾਪ ਹੈ?
ਸ਼ਾਪ ਹੈ, ਲੋਕਲ ਪ੍ਰੋਡਕਟ ਹੈ।
ਇਹ 'ਚ ਕੀ ਕੀ ਹੁੰਦਾ ਇੱਥੇ?
ਹਨੀ ਹੈ, ਬਾਕੀ ਜੈਮ, ਜੈਲੀ, ਅਚਾਰ।
ਇਹ ਨੈਚੁਰਲ ਬਣਦਾ ਇੱਥੋਂ ਦਾ?
ਨੈਚੁਰਲ ਹੈ ਆਪਣਾ।
ਆਕਾਸ਼, ਇੱਥੇ ਪਾਣੀ ਪੈਂਦਾ ਉੱਤੇ।
ਤੁਹਾਡਾ ਇੱਥੋਂ ਦਾ ਪ੍ਰੋਡਕਸ਼ਨ ਇੱਥੋਂ ਦਾ ਨਾਰਮਲੀ। ਤੇ ਇਹ ਜਗ੍ਹਾ ਜਿਹੜੀ ਹੈਗੀ, ਇਹ ਕਿਹਦੇ ਅੰਡਰ 'ਚ ਆ ਸਾਰੀ?
ये फॉरेस्ट है, फॉरेस्ट डिपार्टमेंट।
ਓਕੇ, ਤੇ ਇਹ ਵਾਲਾ ਜਿਹੜਾ ਸਾਹਮਣੇ ਬਣਿਆ ਉਹ ਗ੍ਰੀਨ ਜਿਹਾ ਸ਼ੈੱਡ ਆ, ਇਹ ਕੀ ਚੀਜ਼ ਆ?
ये गेस्ट हाउस है फॉरेस्ट का ना।
ਇਹ ਮਿਲਦਾ ਵਾ ਆਪਾਂ ਨੂੰ ਜਿੱਦਾਂ ਰਹਿਣ ਵਾਸਤੇ ਨਹੀਂ?
ਰੈਂਟ ਤੇ ਬੁਕਿੰਗ ਕਰਾਉਣੀ ਪੈਂਦੀ ਹੈ ਸਰ।
ਮਤਲਬ ਨਾਰਮਲ ਪਰਸਨ ਨੂੰ ਨਹੀਂ ਮਿਲਦਾ।
ਓਕੇ۔ ਇੰਨੀ ਕੁ ਜਗ੍ਹਾ ਜਿਹੜੀ ਕੁਦਰਤ ਦੀ ਮਤਲਬ ਗੋਦ ਦੇ ਵਿੱਚ ਨਾ ਸਮਾਈ ਹੋਈ ਆ ਤੇ ਬਹੁਤ ਵਧੀਆ। ਮੇਰੇ ਹਿਸਾਬ ਨਾਲ ਟੂਰਿਸਟ ਬਹੁਤ ਘੱਟ ਆਉਂਦਾ ਇੱਥੇ।
ਬਹੁਤ ਘੱਟ।
ਬਹੁਤ ਡਲਹੌਜੀ, ਖਜਿਆਰ, ਉੱਥੋਂ ਹੀ ਮੁੜ ਜਾਂਦੇ ਸਾਰੇ।
ਉੱਥੇ ਹੀ ਮੁੜ ਜਾਂਦੇ ਜ਼ਿਆਦਾਤਰ, ਉੱਥੇ ਰੌਣਕ ਮੇਲਾ ਵੇਖ ਕੇ। ਬਿਲਕੁਲ। ਪਰ ਜੇ ਕੁਦਰਤ ਵੇਖਣੀ ਆ ਤੇ ਫਿਰ ਇੱਥੇ ਆਉਣਾ ਚਾਹੀਦਾ।
ਆ ਜਾਓ, ਉੱਪਰ ਦੀ ਮਾਰੀਏ ਚੱਕਰ, ਸ਼ੂ ਗਿੱਲੇ ਹੋਏ ਨੇ ਆਪਣੇ।
ਉਧਰ ਦੀ ਰਸਤਾ ਹੋਣਾ, ਪਰ ਉਧਰ ਭੇਜਣਾ ਉੱਤੇ ਹੈ ਤੇ।
ਇਹ ਵਾਲਾ ਜਿਹੜਾ ਗੈਸਟ ਹਾਊਸ ਬਣਿਆ, ਇਹ ਹੈਗਾ ਵਾ ਸਰਕਾਰੀ।
ਆ ਫੋਰੈਸਟ ਰੈਸਟ ਹਾਊਸ।
ਨਾਰਮਲ ਪਰਸਨ ਨੂੰ ਤੇ ਮੇਰੇ ਹਿਸਾਬ ਨਹੀਂ ਮਿਲਦਾ, ਇਹ ਹੁੰਦਾ ਬੁਕਿੰਗ ਤੇ। ਤੇ 1925 ਦਾ ਬਣਿਆ ਇਹ, ਬਹੁਤ ਪੁਰਾਣਾ। ਤੇ ਹੁਣ ਇਹਨੂੰ ਤਾਲੇ ਤੂਲੇ ਲੱਗੇ, ਬੰਦ ਹੀ ਆ। ਯਾਰ ਮੈਂ ਤੇ ਆ ਵਿਰਕ ਸਾਹਿਬ ਇਹਨਾਂ ਫੁੱਲਾਂ ਦਾ ਫੈਨ ਹੋ ਗਿਆ ਯਾਰ।
ਹਾਂ, ਪਰ ਇਹ ਆਂਹਦੇ ਵੀ ਹੁੰਦੇ ਇੱਥੇ ਹੀ ਹੁੰਦੇ ਆ।
ਇਹ ਹੁਣੇ ਇੱਥੇ ਹੀ ਆਂਦੇ।
ਠੰਡ 'ਚ ਹੀ ਹੁੰਦੇ ਆ।
ਕਈਆਂ ਨੇ ਆਂਹਦੇ ਇੱਥੋਂ ਖੜੇ ਆ ਤੇ ਉਹ ਕਲਮਾਂ ਕੁਲਮਾਂ ਜਿਹੀਆਂ ਨਹੀਂ ਹੋਏ ਨਹੀਂ ਉਹਨਾਂ ਦੇ।
ਨਹੀਂ, ਆਂਹਦੇ ਉਹ ਮੌਸਮ ਦੇ ਹਿਸਾਬ ਦੇ ਨਾਲ ਹੀ ਆ ਇਹ।
ਹੁਣ ਮੀਂਹ ਪੈਣ ਡਿਆ ਇੱਥੇ, ਚੇਅਰਾਂ ਚੂਰਾਂ ਲੱਗੀਆਂ ਹੋਈਆਂ।
ਹਾਂਜੀ, ਹਾਂਜੀ।
ਚਾਹ ਚੂਹ ਪੀਣ ਦਾ ਨਜ਼ਾਰਾ ਵੇਖ ਕੇ ਦਾ ਨਜ਼ਾਰਾ ਵੱਜਣ ਡਿਆ ਥੱਲੇ।
ਨਹੀਂ, ਬਹੁਤ ਵਧੀਆ ਸਿਸਟਮ ਹੈ।
ਕੋਈ ਮਸਲਾ ਹੀ ਨਹੀਂ ਏਦਾਂ ਦਾ। ਇਹ ਕੀ ਲਿਖਿਆ?
ਆਹ ਲਿਖਿਆ ਫਿਰ। ਗਾੜੀ ਤੇ ਕਾਲਾਟੋਪ FRH ਪਾ ਕੇ। ਆਹੋ। ਜਾਂ ਕੈਮਰਾ ਲੈ ਕੇ ਆ ਭੱਜ ਕੇ। ਆਹ ਫੋਨ ਨਾਲ ਖਿੱਚ ਦੇਣੀ ਆਪਾਂ।
ਇਹ ਤੇ ਕੋਈ ਫਿਲਮੀ ਸੀਨ ਵਾਲੀ ਆ।
ਇੱਧਰ ਵਿਖਾਈਏ ਪਹਿਲਾਂ ਜੰਗਲ। ਆਹ ਬਹਿਣ ਲਈ ਭਾਜੀ ਵੇਖੋ ਕਿੱਡਾ ਵਧੀਆ ਜੰਗਲ ਦੀ ਗੋਦ ਚ, ਕੁਦਰਤ ਦੀ ਗੋਦ ਚ ਹੈ।
ਬਾਰਿਸ਼ ਪੈਣ ਦੀ, ਉਹਦਾ ਕਰਕੇ ਥੋੜ੍ਹਾ ਜਿਹਾ ਨਾ, ਫਿਰ ਵੀ ਬਹੁਤ ਵਧੀਆ ਵਾ।
ਭਾਜੀ, ਆਹ ਰੁੱਖ ਕਿੱਡੇ ਕਿੱਡੇ ਲੰਮੇ ਆ।
ਇਹ ਦੇਵਰ ਹੀ ਆ।
ਉਹਨੂੰ ਮੈਂ ਪੁੱਛਿਆ ਸੀਗਾ, ਜਿਹੜੀ ਇਹਦੇ ਹੋਟਲ 'ਚ ਲੱਗੀ ਸੀ ਨਾ, ਕਹਿੰਦਾ ਇਹੋ ਹੀ ਆ, 2000 ਰੁਪਏ ਸਕੁਏਅਰ ਫੁੱਟ ਆ ਇਹ।
ਦੇਵਰ।
ਹਾਂ, 2000।
ਇਹ ਕਿੱਥੇ ਮੇਰੇ ਹਿਸਾਬ ਨਾਲ ਰੁੱਖ ਵੀ ਹੈਗਾ ਨਾ ਜੇ
ਉਹ ਲਿਖਿਆ 200 ਸਾਲ ਦਾ, ਉਹ ਵਿਖਾਉਣੇ ਆਪਾਂ। ਹਾਂ, 200 ਸਾਲ ਲਿਖਿਆ ਉਹ ਤਾਂ ਬੜਾ ਵੱਡਾ ਵਾ ਭਾਜੀ।
200 ਸਾਲ ਵਾਲਾ। ਚਲੀਏ ਚੱਲਣਾ ਥੱਲੇ ਨੂੰ?
ਆਹ ਵੈਨ ਲਾ ਕੇ ਫੋਟੋ ਖਿੱਚਦੇ ਆ, ਜਾਓ।
ਚਲੋ, ਇਹ ਕੋਈ ਪੁਰਾਣੀ ਖਲੋਤੀ ਖੰਡਰ। ਆਕਾਸ਼, ਉਹ ਥੱਲੇ ਚਲੀਏ?
ਖੰਡਰ ਨਹੀਂ ਆ ਭਾਜੀ, ਉਹ ਉੱਤੇ ਰਹਿੰਦਾ ਕੋਈ, ਉਹਦੀ ਆ।
ਕਿਹਦੀ?
ਖੰਡਰ ਥੋੜ੍ਹਾ ਹੈਗੀ ਐ।
ਹਾਂ।
ਉਹ ਉੱਤੇ ਕੋਈ ਲੱਗਦਾ ਰਹਿੰਦੇ ਆ।
ਦੇਖ ਕੇ ਆਓ।
ਕੱਲ੍ਹ ਆਪਾਂ ਪੁੱਛਿਆ ਨਹੀਂ ਸੀ ਇੱਕ ਨੂੰ?
ਯਾਰ, ਉਹਦੇ ਥੱਲੇ ਤੇ ਘਾਹ ਘੂਹ ਉੱਗਿਆ ਯਾਰ।
ਇਹ ਫਿਰ ਕੁਦਰਤ ਆਪਣੇ 'ਚ ਸਮਾ ਲੂਗੀ ਇਹਨੂੰ।
ਹਾਂ, ਨਹੀਂ, ਜੰਗਾਲ ਵਗੈਰਾ ਪਿਆ ਯਾਰ।
ਇਹ ਫਿਰ ਕੁਦਰਤ ਮੈਂ ਕਿਹਾ ਸਮਾ ਲੂਗੀ ਆਪਣੇ ਵਿੱਚ।
ਨਹੀਂ, ਇੱਕ ਗਾਣਾ ਜ਼ਰੂਰ
ਇਹ ਗਾਣਾ, ਮੌਸਮ ਵੇਖੋ ਤੇ ਜਿਹੜੀ ਗੱਲਬਾਤ ਇੱਥੋਂ ਦੇ ਨਾ ਮੌਸਮ ਦੀ।
ਹਸਪਿੰਦਰ ਦਾ।
ਲੱਭਦਾ ਲੱਭਾਉਂਦਾ ਕੋਈ ਸਾਡੀ ਧੀ ਤੇ ਆਵੇ, ਅਸੀਂ ਉਹਦੀ ਇੱਕ ਚੀਜ਼ ਵੀ ਛੁਪਾਈ ਜਾਣ ਕੇ।
ਚੀਜ਼ ਆ।
ਸ਼ਾਇਦ ਉਹਨੂੰ ਵੀ ਪਿਆਰ ਵਾਲੀ ਮਹਿਕ ਜਿਹੀ ਆਵੇ, ਅਸੀਂ ਫੁੱਲਾਂ ਉੱਤੇ ਤਿਤਲੀ ਵੀ ਪਾਈ ਜਾਣ ਕੇ।
ਚਲੋ। ਵੋਲਵੋ। ਵੋਲਵੋ।
ਆਕਾਸ਼।
ਵੈਨ ਦਾ ਰਾਜ ਤੇ ਆ ਕੋਈ ਹੈਗਾ। ਆਕਾਸ਼ ਕਹਿਣ ਡਿਆ ਵੀ ਇੱਥੇ ਕਿਸੇ ਅਧਿਕਾਰੀ ਦੀ ਆ।
ਖਿੱਚ ਯਾਰ ਫੋਟੋ ਤੂੰ, ਹੈਂ। ਆ ਵਿਊ ਜਿਹਾ ਰੁੱਖਾਂ ਦਾ ਪੂਰਾ ਵੱਡਾ ਹੀ ਆ।
ਫੋਟੋ ਸ਼ੂਟ ਹੋ ਰਿਹਾ ਇੱਥੇ।
ਇੱਕ ਡੰਡੀ ਐਂ ਨੂੰ ਵੀ ਜਾਂਦੀ ਜੇ।
ਚਲੋ ਜੀ, ਅਸੀਂ 2 ਮਿੰਟ ਸਾਈਡ ਤੇ ਕੀ ਗਏ ਤੇ ਤੁਸੀਂ ਫੋਟੋਆਂ ਦੀ ਭਰਮਾਰ ਪਾ ਤੀ ਹੈ।
ਭਾਜੀ, ਮਤਲਬ ਓਦਾਂ ਹੀ ਦਿਲ ਕਰੀ ਜਾਂਦਾ ਵੇਖ ਕੇ।
ਨਹੀਂ, ਇਹ ਤੁਸੀਂ ਫੈਸਲਾ ਕਰੋ ਵੀ ਜਾਣਾ ਕਿਹੜੇ ਬੰਨੇ ਹੁਣ।
ਜਾਣਾ ਵਾ ਇੱਧਰ, ਅੱਗੇ ਨੂੰ ਚੱਲੋ, ਇੱਧਰ ਵਧੀਆ।
ਭਾਲੂ ਭੂਲੂ ਨਾ ਟੱਕਰ ਜੇ ਕੋਈ।
ਭਾਈ, ਦੱਸਾਂ ਕੀ ਐ, ਇਹ ਵੇਖ ਕੇ ਨਾ।
ਕਹਿਣਾ ਪਿਆ ਕਰੇ।
فریم کڈے سوہنے آ۔
ورک صاحب، ودھیا نا؟
بہت ودھیا بھا جی۔ ایہہ بھا جی اوہ ڈنڈی جے، اوہ جیہڑی رستے چ آؤندی نا ڈنڈی، ایہہ اوہی جے۔
اوہ باہروں باہر ایدھر ای آ رہی کتے۔
ہاں جی، ایتھے لائٹ بہت ودھیا آکاش، تے ایتھے فوٹو بہت ودھیا آؤنی۔ آہ وے، ایتھے لائٹ ویکھ کڈی ودھیا پے رہی اے۔ تے آہ فریم وی بڑا ودھیا۔
پر اک گل ہیگی آ وی 100 چوں 5% لوک ای میرے حساب نال ایدھر آؤندے نیں۔
اینے کو آؤندے آ۔
اینے کو آؤندے آ۔ جگہ ای ایداں دی، بہت گھٹ آؤندے آ۔
اوتھوں لوک سدھے کھجیار نوں لنگھ جاندے آ۔ ہاں، ایہہ سائیڈ نوں آ نا۔
سائیڈ تے پے جاندی آ نا۔
سائیڈ تے آ تے پتا نہیں لگدا۔
ودھیا ہیگے سین، چلدے آپاں اگے دیکھ کے آؤندے آں۔ چل میرا ویر تریا چل، کاہلا نہ پے۔ ایہو جیہے پوائنٹ تے ویکھن والے ہوندے آ تے آکاش توں چھڈدا جا رہیا۔
آکاش، میں اوتھے لگا بہن تے فوٹو کھچ دے۔
چلو۔ کتھے؟ اوہ اوتھے بہنا مڈھ تے؟ چلو، بیٹھو۔
آہو۔ پچھے ویو ویکھو نا بھا جی، سائیڈ تے۔
ایہہ
کاہی جمی آ۔
کوئی گل نہیں۔ ورک صاحب یاداں تازیاں کراؤن گے، 1980 والیاں فوٹو نہیں ویکھی دیاں آپاں، ایداں فوٹو بناؤندے ہوندے سی، مڈھاں تے بہہ کے۔
میں وی کھچاؤں گا ایتھے۔
تیری پہلوں کھچ نہ دئیے۔
آہ فریم چنگا۔
ورک صاحب نوں کہندے تسیں بعد چ کھچا لو۔
ہاں۔ نہیں بھا جی، آہ لبھدے کتے فریم ایداں دے؟
لے کے وکھا۔
اوہ ویکھو تلک
آہ ساڈا لڑکا۔
ایدھر لے کے وکھا۔
فوٹوگرافر تے کھلو تے جا، کیمرے دے وچوں ای دکھا دے سین کداں دا۔
لتاں توں پینٹ وی اک پاؤنا نا، لتاں پھڑ۔
کھچو تیاری۔ فوٹوآں دا کم نہیں تہاڈا روکنا۔
چلیے؟
ہاں ہاں، بالکل۔
او رہن دے دند چھتری، ہن کیہڑا مینہ ورن ڈیا۔
چھتری بند کر دے نا۔
چھتری بند۔
ایہنوں چاء جیہا چڑھی جاندے آ، اپنے مینہ نہیں نا پیندے اوتھے۔ یار کی چھتری کھولی دی ایہنے کوئی۔
ہاں، سارے سیزن نہیں کھولی نا۔
ہیں؟ چلو جی۔
ایتھے تے بھائی فیر کھا پی کے آوے، آہ چڑھدیاں چڑھائیاں تے۔
رج پج کے مطلب کیہو جیہا کھا پی کے؟
کھا پی کے مطلب وی پورا پیٹ پوجا کر کے۔
بھسما بھسما کھا کے آوے۔
نہیں، نہیں۔
Nutrition, diet.
ہاں، جے کوئی ویج کھاندا تے اوہ اپنا ویج والا چنگا کھچ کے رکھے کم۔
اوہ کولڈ ڈرنکاں پی کے تھوڑا چڑھیا نا ایہہ۔
نہیں، ویج دے وچ بھا جی بدام، کاجو، کشمش۔
ہاں۔ آہ گل کیتی ساڈے لڑکے نے کم دی۔
تے نان ویج دے وچ تے چلو بندے نوں پتا ای آ۔
ایہہ بنڈیاں نہیں کھیڑا چھڈیا اپنا رات دا۔
ایہہ راتیں بند ہو گئے سی۔
ہیں؟
رات بند ہو گئے۔
جدوں مینہ پیا سی؟
ایہہ بند ہوئے بھا جی آ کے 11 کو وجے۔
اک دیکھو سہی، درشن تے کرائیے ساریاں نوں۔
اوتھے ہیگے۔ ایہہ ایہدے ایسے رنگ دے ای آ نا، ایسے رنگ دے ای آ، پتا نہیں لگدا۔
پتا وی نہیں لگدا ایہناں دا لگیا دا۔ اوہ اک ایتھے اگے درخت آ 200 سال پرانا وا، اوہ کریے درشن اوہدے۔
آ جاؤ۔
چلو۔
آہ وین بھا جی کنے کو چر دی کھلوتی ہوؤگی؟
ایہہ وی کوئی میرے حساب نال راز ای آ کہ۔
ایہہ بس آوے لگ پئیاں ویلاں اگن، قدرت نے سما لینی اپنے وچ۔
ہاں، تھلے ہو گیا گھاہ گھوہ ایہدے۔ رہن دو۔
سینٹر لاکنگ ای نہ چل پئے۔
ہیں؟
ڈلہوزی جا کے نا، ڈلہوزی جا
کے۔ کسے ویلے پرویش آتما ہوندی ایہہ چ، ہتھ نہیں لائیدا بہتا۔
جن چ مڑ جو کوئی۔
چلو جی۔
ڈلہوزی جا کے نا۔
آ جاؤ۔
ورک صاحب۔
بھا جی، اک چیز تسیں نوٹ کیتی؟
ہاں جی۔
کوئی لفافہ، کوئی گند نہیں۔
ہاں، اوہناں
بہت صفائی، اوہناں لکھیا ہویا وے، سٹرکٹلی لکھ کے لایا ہویا۔
کیمرے لگے آ تے نال ایہناں لکھ کے وی لایا 100 روپیہ اوسے ویلے، ہتھ دی ہتھ دی۔
آ نقدو نقدی آ کم۔
نقدو نقدی آ، کوئی ادھار نہیں آ۔
ادھار کوئی نہیں۔
کریے تیاری تے رکنا؟
اوہ وکھائیے رکھ، آہ جیہڑا بڑا پرانا۔
آہ سامنے رکھ آہ والا، آہ والا 200 ਸਾਲ جیہڑا۔
پر ایہہ اچا نہیں زیادہ گیا، اوتھے کو رہ گیا۔
ٹٹ گیا وا آکاش۔
تھلیوں دیکھ نا۔
وڈھیا وڈھیا گیا، تھلیوں تنے دی ویکھو نا۔ ایداں کر کے اپنے کول ہتھاں چ نہیں ہونا۔
ہاں، گل تاں سیانی۔
ایدھر۔
ہن پہاڑ دیہدے دور تائیں۔
ہیں؟
ہن پہاڑ دور تائیں دیہدے۔ سویرے بدل بڑا۔
ہیں؟
تھلے مارنا چکر۔
تھلے توں آئے گل دے ماما۔
اودھر نوں چلو۔
آہ پگڈنڈی دی جاندی آ۔
نہیں، بس ہن لتاں رہ جانیاں۔
ایہہ آ جی 200
کیہڑی جگہ توں آئے تسیں؟
درخت آ، ایہدا نام آ
ایتھے لوکل ای اے تے۔ ہاں، تے ساہ ای بڑا چڑھدا جدوں اتے۔
نام ایہدا وی لکھیا، انگلش نیم وی لکھیا ایہدا۔
ہاں، جاں اسیں اوہ ساڈا میدانی اے نا۔
لکھیا ایہدا۔ ایہدی
ہاں۔
اپنا چوڑائی وی لکھی آ، لمبائی وی لکھی آ، ایج وی لکھی آ۔
امرتسر کے پاس ہی ہے۔ پہلے امرتسر تھا، اب ترن تارن ہو گیا، دو ضلعے بن گئے نا، ڈیوائیڈ ہو گئے۔
گھٹ زیادہ نہیں تے۔
پینٹ گندی ہو گئی ساری۔
چل کوئی نہیں۔
چلیے اپنا فیر صاحب گڈی چ۔
ہاں جی، ہن پائیے چالے۔
سماں کافی ہو گیا وا تے اگے جا کے دیکھدے کوئی چنگی جیہی فیر گھمن پھرن دی جگہ ہے۔
رستے چ ہیگیاں بڑیاں، رکاں گے کتے بنا فیر۔ اکھاں وکھاں۔
صحیح سی نا، آپے چلا دینا۔
بابا جی، ڈھو لاؤ تھوڑی جیہی۔ ہاں جی۔
24 تے۔ اک 50 تے چاہیدی ہوئی۔ ٹھیک، اچے واڑتا ادھر۔
ورک صاحب، ایدھر رکھ دو، کوئی نہیں، پیراں چ رکھ دو۔ اچھا۔ ہاں۔
تھوڑی شبدوں کی مریادا۔
تھوڑی مریادا رکھیے، نہ ہی مریادا رکھیے۔
چلو جی، کرن دیا دے۔ چلو یار۔
ہیلو، جتھے جتھے سیٹ ملدی بندیاں نوں لے لو۔
چلو بیٹھو، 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 چلیے۔
آ جاؤ آکاش بھائی، بیٹھو یار۔
چلو جی۔
پائیے چالے ہیں۔ چلو جی بابا جی، آہ مائیک لگا دتا جاؤگا ایتھے۔
آ جاؤ ورک صاحب۔
ورک صاحب ہن اک آپدا شاٹ پورا کر لیا نا۔
ਨਹੀਂ ਕਰਦਾ ਉਦੋਂ ਦਾ।
ਚਲੋ ਚੱਲੀਏ ਨਾ, ਬੈਲਟ ਲਾ ਲਾ ਯਾਰ, ਬੈਲਟ। ਆ ਵਿਰਕ ਸਾਹਿਬ ਯਾਰ।
ਚਲੋ ਆਪਾਂ ਸੈਰ
ਲਿਮਕਾ ਪਾ ਦਿਓ ਯਾਰ ਥੋੜਾ ਜਿਹਾ ਮੈਨੂੰ। ਚਲੋ ਜੀ, ਬਸ ਫਤਿਹ ਜੀ ਫਤਿਹ, ਚਲੋ।
ਚਿੱਟੇ ਵਾਲ ਆ ਗਏ।
ਚਿੱਟੇ, ਬੁੱਢਾ ਹੋ ਗਿਆ ਹੁਣ ਤੂੰ।
ਚੱਲਣ ਦੀ ਹੈ ਕੁੜੀ ਬੜੀ।
ਆਪਣਾ ਸਮਾਨ ਸਮੂਨ ਸਾਰਾ ਤਿਆਰ ਹੈ, ਆਪਾਂ ਰੱਖ ਲਿਆ ਸੀ ਨਾ, ਆਪਣੀ ਛਤਰੀ, ਉਹਦੀ ਛਤਰੀ ਦੇ ਦਿੱਤੀ ਆ ਨਾ?
ਉਹ ਲੈ ਗਿਆ।
ਬਾਬਾ ਜੀ।
ਕੱਸਿਆ ਗਿਆ ਨਹੀਂ ਹਲੀ ਵੀ ਲੱਗਦਾ ਕਿ ਨਹੀਂ, ਠੀਕ ਆ।
ਕੀ? ਆਹਾ, ਕਿਆ।
ਇੱਥੇ ਗਿੰਬਲ ਚਾਹੀਦਾ ਛੋਟਾ।
ਆਫ ਰੋਡਿੰਗ ਸਟਾਰਟ ਹੋਣ ਡਈ ਹੈ। ਇਹ 3-4 ਕਿਲੋਮੀਟਰ ਤੇ ਇਹੋ ਤੇ ਵਿਰਕ ਸਾਹਿਬ ਮਤਲਬ ਨਜ਼ਾਰਾ ਹੋਵੇ ਤਾਂ ਆਫ ਰੋਡਿੰਗ ਜੀ ਦਾ। ਆਹ ਹਿਲਦੀ ਆ ਆਪਣੀ, ਹਨਾ?
ਮੈਂ ਤੈਨੂੰ ਕਹਿਣ ਤੇ ਡਿਆ ਹਿਲਦੀ ਪਈ ਆ। ਕੱਲ੍ਹ ਵੀ ਲੱਗਾ ਸੀ ਇੱਥੇ।
ਕਾਰਨ ਕੀ ਇਹਦਾ ਹਿੱਲਣ ਦਾ?
ਨਹੀਂ, ਕੱਲ੍ਹ
ਕਾਰਨ ਜ਼ਿਆਦਾ ਇਹ ਆ ਵੀ ਸੜਕ ਜ਼ਿਆਦਾ ਖਰਾਬ ਆ।
ਸੜਕ ਤੇ ਹੈ ਹੀ ਨਹੀਂ ਆ। ਪੱਥਰ ਹੀ ਰੱਖੇ ਆ ਕੱਚੇ ਥਾਂ ਤੇ, ਸੜਕ ਕਿੱਥੇ ਹੈਗੀ?
ਵੈਸੇ ਏਰੀਆ ਚਲੋ ਮਜ਼ੇਦਾਰ ਹੀ, ਪਰ ਇੱਧਰ ਆਉਣਾ ਖਤਰੇ ਤੋਂ ਖਾਲੀ ਵੀ ਨਹੀਂ ਆ।
ਇਸ ਹਿਸਾਬ ਦੇ ਨਾਲ ਤੁਰ ਕੇ ਵੱਧ ਤੋਂ ਵੱਧ 4 ਜਾਂ 5 ਘੰਟੇ 'ਚ ਕਵਰ ਕਰ ਲਾਂਗੇ।
ਹੋ ਜਾਣਾ 5 ਘੰਟੇ, ਪਰ ਇਹ ਆ ਵੀ ਇੱਥੇ ਆਉਣ ਤੋਂ ਪਹਿਲਾਂ ਨਾ ਆਪਾਂ ਨੂੰ ਵਰਜਿਸ਼ ਵਗੈਰਾ ਜਿਹੜੀ ਆ ਉਹ ਪੂਰੀ ਬੰਦੇ ਨੂੰ ਕਰਨੀ ਚਾਹੀਦੀ ਆ, ਨਹੀਂ ਤੇ ਸਾਹ ਬੜਾ ਚੜ੍ਹਦਾ ਇੱਥੇ।
ਸਾਹ ਬਹੁਤ ਚੜ੍ਹਦਾ ਯਾਰ।
ਕਿਉਂਕਿ ਆਪਾਂ ਰਹਿੰਦੇ ਮੈਦਾਨੀ ਇਲਾਕੇ 'ਚ।
ਜਿਹੜੇ ਟਰੈਕਿੰਗ ਦਾ ਐਕਸਪੀਰੀਅੰਸ ਵਾ ਨਾ, ਹਾਂ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਇਸ ਚੀਜ਼ ਦਾ।
ਉੱਥੇ ਆਪਾਂ ਨੂੰ ਮਤਲਬ ਥੋੜ੍ਹੀ ਵਰਜਿਸ਼ ਜਿਹੜੀ ਸਾਰੀ ਆਪਣੀ।
ਨਹੀਂ, ਉਹਨਾਂ ਦਾ ਨਹੀਂ ਕੋਈ ਮਸਲਾ ਹੁੰਦਾ, ਉਹਨਾਂ ਦੇ ਪੂਰੇ ਗਿੱਝੇ ਹੁੰਦੇ ਆ।
ਜਿਹੜੇ ਇੱਥੇ ਰਹਿੰਦੇ ਲੋਕ, ਉਹਨਾਂ ਨੂੰ ਤੇ ਉਹ ਰੋਜ਼ ਦਾ ਹੀ ਹੈ ਨਾ ਸਿਸਟਮ ਉਹਨਾਂ ਦਾ। ਉਹ ਤੇ ਆਂਹਦੇ ਸਾਨੂੰ ਨਹੀਂ ਕੋਈ ਲੱਗਦਾ, ਮਹਿਸੂਸ ਨਹੀਂ ਹੁੰਦਾ ਸਾਨੂੰ।